ਜਿਹੜੀ ਮਨੂਵਾਦੀ ਵਿਵਸਥਾ ਸੀ ਵੀ ਉਹਦੇ ਆਧਾਰ ਤੇ ਇੱਕ ਧਾਰਮਿਕ ਰਾਜ ਬਣਾਉਣਾ, ਉਹ ਰਾਜ ਬਣ ਗਿਆ ਤੇ ਫਿਰ ਸਾਡੇ ਲਈ ਉਹ ਜਾਤੀ ਪਾਤੀ ਸਿਸਟਮ ਹੋਰ ਤਕੜਾ ਹੋਣਾ, ਠੀਕ ਆ ਨਾ?
ਹਾਂਜੀ। ਤਕੜਾ ਹੋਣਾ। ਹਾਂਜੀ।
ਤੇ ਜਦੋਂ ਇੱਕ ਧਰਮ ਦਾ ਰਾਜ ਹੁੰਦਾ ਤੇ ਦੂਜੇ ਧਰ ਜੇ ਜੇ ਧਾਰਮਿਕ ਤੌਰ ਦੇ ਉੱਤੇ ਉਹਨੂੰ ਆਜ਼ਾਦੀ ਰਹਿਣੀ ਆ, ਫਿਰ ਇੱਕ ਧਰਮ ਦਾ ਰਾਜ ਬਣਾਉਣ ਦੀ ਕੀ ਲੋੜ ਹੈ?
ਹਾਂਜੀ। ਹਾਂ।
ਸਾਡਾ ਦੇਸ਼ ਤੇ ਵੱਖ-ਵੱਖ ਧਰਮਾਂ ਨੂੰ ਮੰਨਣ ਵਾਲਿਆਂ ਦਾ ਨਾ, ਇਹਦੇ ਸਿੱਖ ਵੀ ਰਹਿੰਦੇ ਆ, ਇਹ 'ਚ ਈਸਾਈ ਵੀ ਰਹਿੰਦੇ ਆ, ਇਹਦੇ 'ਚ ਮੁਸਲਮਾਨ ਵੀ ਰਹਿੰਦੇ ਆ, ਇਹ ਇਹਦੇ ਵਿੱਚ ਬੋਧੀ ਵੀ ਰਹਿੰਦੇ ਆ, ਇਹਦੇ 'ਚ ਬੜੇ ਲੋਕ ਰਹਿੰਦੇ ਆ।
ਹਾਂ, ਹਾਂਜੀ ਹਾਂਜੀ। ਹਾਂ ਹਾਂ ਮੁਸਲਮਾਨ ਵੀ। ਹਾਂ। ਬੜੀ ਬੜੇ ਕੌਮਾਂ।
ਤੇ ਫਿਰ ਤੁਹਾਨੂੰ ਇੱਕ ਧਰਮ ਦਾ ਰਾਜ ਬਣਾਉਣ ਦੀ ਕੀ ਲੋੜ ਆ? ਉਹ ਜੇ ਬਣਾਉਣਾ ਤੇ ਬਣਾ ਕੇ ਫਿਰ ਦੂਜਿਆਂ ਨੂੰ ਦਬਾ ਕੇ ਰੱਖਣਾ, ਦੂਜੇ ਦੋ ਨੰਬਰ ਦੇ ਸ਼ਹਿਰੀ ਰਹਿਣ, ਠੀਕ ਆ ਨਾ?
ਹਾਂ।
ਇਹ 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 ਉਹਨਾਂ ਦੀ ਮਨਸ਼ਾ ਹੈ ਪਿੱਛੇ ਕੰਮ ਕਰਦੀ। ਇਸ ਕਰਕੇ ਦੋ ਤਰ੍ਹਾਂ ਦੀ ਲੜਾਈ ਆ ਇਸ ਵੇਲੇ ਸਾਡੇ ਸਾਹਮਣੇ, ਤੇ ਆਪਣੀ ਪਾਰਟੀ ਉਹ ਦੋਵੇਂ ਤਰ੍ਹਾਂ ਦੀ ਲੜਾਈ ਨੂੰ ਲੜ ਰਹੀ ਹੈ।
ਹਾਂਜੀ। ਲੜ ਰਹੀ ਹੈ।
ਇੱਕ ਲੜ ਰਹੀ ਆ ਵੀ ਅਸੀਂ ਉੱਦਾਂ ਦਾ ਸਿਸਟਮ ਨਹੀਂ ਬਣਨ ਦੇਣਾ ਜਿਹੜਾ ਜਾਤੀ ਪਾਤੀ ਹੋਵੇ, ਜਿਹੜਾ ਸਾਡੇ ਅਧਿਕਾਰਾਂ ਨੂੰ ਖੋਹਦਾ ਹੋਵੇ, ਜਿਹੜਾ ਸਾਨੂੰ ਗਿਆਨ ਤੋਂ ਵਾਂਝਿਆ ਰੱਖਦਾ ਹੋਵੇ, ਜਿਹੜਾ ਸਾਡੇ ਮਨੁੱਖ ਦੇ ਮਨੁੱਖ ਦੇ ਵਿੱਚ ਵਿਤਕਰਾ ਪੈਦਾ ਕਰਦਾ ਹੋਵੇ।
ਹਾਂਜੀ ਹਾਂਜੀ। ਹਾਂ। ਵਾਂਝਾ ਰੱਖਦਾ। ਵਿਤਕਰਾ, ਹਾਂਜੀ।
ਇਹ ਇਹ ਸਿਸਟਮ ਅਸੀਂ ਨਹੀਂ ਬਣਨ ਦੇਣਾ, ਇਹਦੇ ਖਿਲਾਫ ਲੜਾਂਗੇ।
ਹਾਂਜੀ ਹਾਂਜੀ।
ਸਾਡੀ ਲੜਾਈ ਮੋਦੀ ਨਾਲ ਇਹ ਆ, ਇੱਕ ਪੱਖ ਤੋਂ ਇਹ ਆ।
ਠੀਕ।
ਦੂਜਾ ਪੱਖ ਕੀ ਆ ਵੀ ਉਹ ਧਰਮ ਦਾ ਨਾਂ ਲੈਂਦਾ, ਹਿੰਦੂਆਂ ਨੂੰ ਵੀ ਗੁੰਮਰਾਹ ਕਰਦਾ, ਜਿਹੜੇ ਹਿੰਦੂ ਧਰਮ ਵਾਲੇ ਉਹਨਾਂ ਨੂੰ ਗੁੰਮਰਾਹ ਕਰਦਾ।
ਹਾਂਜੀ। ਗੁੰਮਰਾਹ ਕਰਦਾ।
ਉਹ ਹਿੰਦੂਆਂ ਦੀ ਰਾਖੀ ਨਹੀਂ ਕਰਦਾ, ਹਿੰਦੂਆਂ ਦਾ ਭਲਾ ਨਹੀਂ ਕਰਦਾ।
ਹਾਂਜੀ।
ਜੇ ਭਲਾ ਕਰਦਾ ਉਹ ਉਹ ਆਪਾਂ ਵੇਖੀਏ ਉਹਦੇ ਵਿੱਚ ਜਦੋਂ ਆ ਕਰੋਨਾ ਫੈਲਿਆ ਸੀ ਤੇ ਗੰਗਾ ਦੇ ਵਿੱਚ ਲਾਸ਼ਾਂ ਜਿਹੜੀਆਂ ਸਭ ਤੋਂ ਵੱਧ ਘੁੰਮਦੀਆਂ ਸੀ ਕਿਹਨਾਂ ਦੀਆਂ ਸੀ?
ਹਾਂਜੀ ਹਾਂਜੀ।
ਹਿੰਦੂਆਂ ਦੀਆਂ ਸੀ।
ਹਾਂਜੀ ਹਾਂਜੀ ਹਾਂਜੀ।
ਜਦੋਂ ਕਰੋਨਾ ਆਇਆ ਸੀ, ਜਦੋਂ ਫੈਕਟਰੀਆਂ ਬੰਦ ਕੀਤੀਆਂ ਤੇ ਜਿਹੜੇ ਮਜ਼ਦੂਰ ਸਾਈਕਲਾਂ ਦੇ ਉੱਤੇ ਆਏ ਉਹ ਵੱਧ ਗਿਣਤੀ 'ਚ ਹਿੰਦੂ ਸੀ, ਹਿੰਦੂ ਹੀ ਨਾ।
ਹਾਂਜੀ। ਹਾਂ। ਹਾਂਜੀ। ਹਾਂਜੀ।
ਤੁਹਾਂ ਵੇਖਿਆ ਹੋਣਾ ਪਿੱਛੇ ਅਖਬਾਰ ਉਦੋਂ ਛਪੀ ਸੀ ਵੀ ਲੱਖਾਂ ਸਾਈਕਲਾਂ ਦੀ ਨਿਲਾਮੀ ਕੀਤੀ ਬੰਬੇ ਦੇ ਵਿੱਚ, ਕਿਉਂਕਿ ਜਿਹੜੇ ਫੈਕਟਰੀਆਂ 'ਚ ਕੰਮ ਕਰਦੇ ਸਾਈਕਲ 'ਤੇ ਕੰਮ ਨੂੰ ਜਾਂਦੇ ਸੀ, ਉਹ ਵਿਚਾਰੇ ਪੈਦਲ ਤੁਰ ਕੇ ਘਰਾਂ ਨੂੰ ਆਏ ਤੇ ਸਾਈਕਲ ਉੱਥੇ ਰਹਿ ਗਏ।
ਹਾਂਜੀ। ਹਾਂਜੀ। ਹਾਂ।
ਹੋਏ ਹੋਏ ਨਾ।
ਹਾਂ।
ਹੁਣ ਉਹ ਉਹਨਾਂ ਲੋਕਾਂ ਨੂੰ ਵੀ ਉਹਨਾਂ ਦਿਨਾਂ ਦੇ ਵਿੱਚ ਹਿੰਦੂ ਜਿਹੜਾ ਮਜ਼ਦੂਰ ਆ ਉਹਨੂੰ ਪੈਸੇ ਨਹੀਂ ਦਿੱਤੇ ਗਏ।
ਹਾਂ।
ਜਿਹੜਾ ਹਿੰਦੂ ਫੈਕਟਰੀ ਦਾ ਮਾਲਕ ਆ ਉਹਨਾਂ ਲਈ ਵੀਹ ਲੱਖ ਕਰੋੜ ਰੁਪਈਆ ਸਰਕਾਰੀ ਖਜ਼ਾਨੇ 'ਚੋਂ ਕੱਢਿਆ ਸੀ।
ਹਾਂ।
ਵੀਹ ਲੱਖ ਕਰੋੜ ਰੁਪਈਆ ਵੀ ਇਹਨਾਂ ਦਾ ਕੰਮ ਬੰਦ ਰਿਹਾ, ਜਦੋਂ ਕਿ ਫੈਕਟਰੀਆਂ ਆਟੋਮੈਟਿਕ ਆ, ਫੈਕਟਰੀਆਂ ਚੱਲਦੀਆਂ ਵੀ ਰਹੀਆਂ, ਪਰ ਉਹਦੇ ਬਾਵਜੂਦ ਉਹਨਾਂ ਨੂੰ ਪੈਸਾ ਦਿੱਤਾ ਗਿਆ।
ਕੰਮ ਬੰਦ। ਹਾਂ।
ਤੇ ਜਿਹੜਾ ਮਜ਼ਦੂਰ ਹਿੰਦੂ ਬਾਹਰ ਨਿਕਲਦਾ ਸੀ ਉਹ ਜੇ ਮੂੰਹ 'ਤੇ ਕੱਪੜਾ ਨਹੀਂ ਬੱਧਾ, ਜਿਹਨੂੰ ਮਾਸਕ ਕਹਿੰਦੇ ਸੀ, ਤੇ ਉਹਨੂੰ ਪੰਜ ਸੌ ਰੁਪਈਆ ਜੁਰਮਾਨਾ ਲੱਗਦਾ ਹੈਗਾ ਨਾ।
ਹਾਂਜੀ ਹਾਂਜੀ। ਹਾਂ। ਹਾਂ। ਜੁਰਮਾਨਾ।
ਵੀ ਜੇ ਉਹਨਾਂ ਦੇ ਹਿੱਤ ਦੀ ਉਹ ਗੱਲ ਕਰਦਾ ਹੋਵੇ ਤੇ ਫਿਰ ਤੇ ਵੀ ਉਹਨਾਂ ਲਈ ਕੰਮ ਕਰਨਾ ਚਾਹੀਦਾ ਸੀ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਉਹਨਾਂ ਦਾ ਕੰਮ ਨਹੀਂ ਕਰਦਾ, ਉਹਨਾਂ ਦਾ ਨਾਂ ਲੈ ਕੇ ਉਹਨਾਂ ਨਾਲ ਮਿਲਦੀਆਂ ਵੋਟਾਂ, ਜਦੋਂ ਹਿੰਦੂ ਧਰਮ ਦੀ ਗੱਲ ਕਰਦਾ ਉਹਦੇ ਨਾਲ ਮਿਲਦੀਆਂ ਵੋਟਾਂ, ਵੋਟਾਂ ਲੈ ਕੇ ਕੰਮ ਕਰ ਰਿਹਾ।
ਹਾਂ।
ਜਿਹੜੀ ਜਮਾਤ ਦੀ ਆਪਾਂ ਗੱਲ ਕਰਦੇ ਹਾਂ, ਟਾਟਿਆਂ, ਬਿਰਲਿਆਂ, ਅੰਬਾਨੀਆਂ, ਅਡਾਨੀਆਂ, ਕੰਮ ਉਹਦੇ ਲਈ ਕਰਦਾ।
ਹਾਂਜੀ ਹਾਂਜੀ।
ਹੁਣ ਸਾਡੇ ਇੱਥੇ ਵਿਤਕਰਾ ਆ, ਹੁਣ ਜੀ ਮਜ਼ਦੂਰ ਕੰਮ ਕਰਨੋਂ ਹੀ ਹਟ ਗਏ। ਕਿਉਂ? ਕਿਉਂਕਿ ਇਹਨਾਂ ਨੂੰ ਆਟਾ ਦਾਲ ਮਿਲਦਾ, ਕਹਿੰਦੇ ਆ ਨਾ।
ਹਾਂ। ਹਾਂ ਹਾਂ।
ਸਾਡਾ ਕੋਈ ਕਿਸਾਨ ਹੋਊਗਾ ਉਹ ਕਹਿ ਦੂਗਾ ਮਜ਼ਦੂਰ ਨੇ ਟੂਟੀ ਉੱਦਾਂ ਛੱਡੀ।